ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਆਪਾਂ ਹੁਣ ਤੁਹਾਨੂੰ ਕਾਂਸ਼ੀ ਬਨਾਰਸ ਵਿਖੇ ਜਿਹੜੀ ਆਟਾ ਗੁੰਨਣ ਵਾਲੀ ਮਸ਼ੀਨ ਆ, ਉਹਦੇ ਦਰਸ਼ਨ ਕਰਾਉਣੇ ਆ। ਇਸ ਮਸ਼ੀਨ ਦੇ ਵਿੱਚ ਇੱਕ ਵਾਰੀ ਆਪਾਂ 40 ਕਿਲੋ ਆਟਾ ਪਾਉਣਾ ਆ। ਆ ਦੇਖ ਸਕਦੇ ਆ, ਸੇਵਾਦਾਰ ਵੀਰ ਆਟਾ ਪਾ ਰਹੇ ਆ ਤੇ ਲਗਭਗ ਮੈਨੂੰ ਉਮੀਦ ਹੈ ਕਿ 5 ਜਾਂ 6 ਮਿੰਟਾਂ ਦੇ ਵਿੱਚ ਜਿਹੜੀ ਇਹ ਮਸ਼ੀਨ ਆ, ਇਹ ਆਟਾ ਗੁੰਨ ਦਿੰਦੀ ਆ। ਇਸ ਸਮੇਂ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਦੇ ਵਿਖੇ ਜਿਹੜੇ ਸੇਵਾਦਾਰ ਆ, ਆਟਾ ਗੁੰਨ ਰਹੇ, ਉਹਨਾਂ ਦੀ ਵੀਡੀਓ ਦੇਖ ਰਹੇ ਆ। ਭਾਗਾਂ ਵਾਲੀਆਂ ਰੂਹਾਂ ਹੋਣਗੀਆਂ ਜਿਹੜੀਆਂ ਇਸ ਵੀਡੀਓ ਨੂੰ ਦੇਖ ਕੇ ਲਾਈਕ, ਕਮੈਂਟਾਂ ਵਿੱਚ ਧੰਨ ਧੰਨ Shri Guru Ravidas ਮਹਾਰਾਜ ਜੀ ਔਰ ਵੀਡੀਓ ਨੂੰ ਸ਼ੇਅਰ ਕਰਕੇ ਸਾਡੇ ਚੈਨਲ 22 Live News channel ਨੂੰ ਫੋਲੋ, ਸਬਸਕ੍ਰਾਈਬ ਕਰਨਗੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਦੇ ਬੇੜੇ ਪਾਰ ਲਾਉਣਗੇ। ਸੋ ਸੰਗਤ ਜੀ, ਇੱਧਰ ਉੱਧਰਲੀਆਂ ਵੀਡੀਓ ਵੀ ਤੁਸੀਂ ਸ਼ੇਅਰ ਕਰਦੇ ਹੀ ਆ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਿਰ ਵਿਖੇ ਸੇਵਾਵਾਂ ਕਰ ਰਹੇ ਸੇਵਾਦਾਰਾਂ ਦੀ ਵੀਡੀਓ ਜ਼ਰੂਰ ਸ਼ੇਅਰ ਕਰੋ ਜੀ, ਤੁਹਾਡੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਊਗੀ। ਜੈ ਗੁਰਦੇਵ ਜੀ।